ਜਾਓ ਜਾਓ ਪਾਪਾ ਨਾਲ ਬਾਏ ਕਰ, ਬਾਏ। ਲੈ ਵੀ ਆਪਣੇ ਫਾਈਵ ਜੀ ਮੋਡਮ ਲੱਗ ਗਿਆ ਆ, ਕੰਮ ਓਕੇ ਹੋ ਗਿਆ। ਚੱਪਲਾਂ ਪਾਈਆਂ ਵਾ, ਕਿੰਨੀ ਪਿਆਰੀ ਲੱਗਦੀ ਓਏ ਵੇਖ। ਬਾਕੀ ਕਿਰਨ ਦੀਦੀ ਹੁਣਾਂ ਨੇ ਮੇਰੇ ਹਿਸਾਬ ਦੇ ਨਾਲ ਜਿੱਥੋਂ ਜਿੱਥੋਂ ਤੱਕ ਮੇਰਾ ਆਈਡੀਆ ਵਾ, ਚਾਰ ਜਾਂ ਪੰਜ ਦਿਨਾਂ ਤੱਕ ਨੇ ਕਿਰਨ ਹੁਣਾਂ ਨੇ ਆਪਣੇ ਇੱਧਰ ਨਵੇਂ ਘਰੇ ਆ ਜਾਣਾ ਵਾ। ਵੱਧ ਤੋਂ ਵੱਧ ਹਫ਼ਤਾ ਲੱਗੂ, ਸੱਤਾਂ ਕੁ ਦਿਨਾਂ ਤੱਕ। ਅੱਜ ਮਿਸਤਰੀ ਸਾਰੇ ਹਟ ਗਏ ਆ, ਬਿਜਲੀ ਵਾਲਾ ਬਸ ਰਹਿ ਗਿਆ, ਉਹਦੀਆਂ ਦੋ ਦਿਹਾੜੀਆਂ ਲੱਗ, ਇਹ ਇੱਕ ਦਿਹਾੜੀ ਦਾ ਕੰਮ ਆ। ਉਹਨੇ ਕੱਲ੍ਹ ਵੀ ਨਹੀਂ ਆਉਣਾ ਮਿਸਤਰੀ ਨੇ, ਬਿਜਲੀ ਵਾਲੇ ਨੇ ਛੁੱਟੀ ਕਰ ਲਈ ਅਤੇ ਅੱਜ ਵੀ ਛੁੱਟੀ ਕਰ ਲਈ ਸੀ ਹੁਣ। ਅਤੇ ਹੁਣ ਪਰਸੋਂ ਲੱਗਣਾ ਨੇ, ਪਰਸੋਂ ਬਿਜਲੀ ਵਾਲੇ ਦਾ ਕੰਮ ਖਤਮ ਹੋ ਚੌਥ ਆਪਣਾ ਥਾਂ ਥੂੰ ਧੋਣਗੇ, ਸਾਰਾ ਫਰਸ਼ ਫੁਰਸ਼ ਧੋ ਕੇ ਅਤੇ ਉਹ ਦੋ ਕੁ ਦਿਨ, ਮਤਲਬ ਸੱਤਾਂ ਕੁ ਦਿਨਾਂ ਤੱਕ ਕੰਮ ਬਣਨਾ ਆ। ਯਾਰ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀ, ਅਤੇ ਕਿਉਂਕਿ ਚਾਰ ਲੱਖ ਜਲਦੀ ਜਲਦੀ ਹੋ ਜਾਣ, ਤਿੰਨ ਲੱਖ ਤੁਸੀਂ ਕੰਪਲੀਟ ਕਰਦੇ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਬਣਦਾ ਹੈ ਬਾਈ। ਵੀ ਆਪਾਂ ਕਦੋਂ ਜਾਣਾ Pakistan? ਕਈ ਜਾਣੇ ਹੁਣ ਤੁਹਾਡੇ ਕਮੈਂਟ ਆਏਗੇ ਵੀ ਵੀਰੇ ਤੁਸੀਂ ਆਪਣਾ ਆਪਣੀ ਗੱਡੀ ਵੀ ਬੁਕਿੰਗ 'ਤੇ ਲੈ ਜਾਂਦੇ, ਜਿੱਦਾਂ ਮਤਲਬ ਵਿਆਹ ਸ਼ਾਦੀ 'ਤੇ ਲੈ ਜਾਈਦੀ ਆ। ਵਿਹਲਿਆਂ ਕੀ ਕਰਨਾ ਯਾਰ, ਘਰੇ ਕੰਮ ਹੈ ਯਾਰ, ਕੰਮ ਕੋਈ ਵੀ ਮਿਲ ਜੇ ਮਾੜਾ ਥੋੜ੍ਹੀ ਆ, ਠੀਕ ਨਹੀਂ ਗੱਲ? ਅਤੇ ਜੇ ਕਿਸੇ ਨੇ ਵੀ ਕਰਵਾਉਣੀ ਹੁਣ, ਕਈ ਜਣੇ ਮੈਸੇਜ ਕਰਨ ਡੇ ਆਪਾਂ ਵੀ ਕਰਵਾਉਣੀ ਆ ਜਾਂ ਕਿੱਦਾਂ ਕਿੱਦਾਂ ਨਹੀਂ, ਅਤੇ ਇੰਸਟਾਗ੍ਰਾਮ 'ਤੇ ਤੁਸੀਂ ਮੈਸੇਜ ਕਰ ਲਿਓ, ਮੇਰਾ ਇੰਸਟਾਗ੍ਰਾਮ I D ਹੈਗੀ ਹੈ deep matharu, ਉੱਥੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਲਿਓ ਵੀ ਵੀਰੇ ਗੱਡੀ ਦੀ ਆਪਣਾ ਗੱਡੀ ਬਾਰੇ ਬੁਕਿੰਗ ਵਾਸਤੇ ਗੱਲ ਕਰਨੀ ਜਾਂ ਕਿੱਦਾਂ ਆ, ਮੁਸ਼ਕਲ ਨਹੀਂ। ਪਰ ਲਾਗੇ ਚਾਗੇ ਇਹ ਨਾ ਹੋਵੇ ਕੋਈ ਹਰਿਆਣੇ ਦਾ ਹੋਵੇ ਮੇਰਾ ਵੀਰ, ਕੋਈ ਮਤਲਬ ਜੈਪੁਰ ਦਾ ਹੋਵੇ, ਕੋਈ ਰਾਜਸਥਾਨ ਦਾ, ਏਡੇ ਏਡੀ ਦੂਰ, ਬੱਲੇ ਬੱਲੇ ਬੁਰੇ ਹਾਲ ਅਤੇ ਏਡੇ ਏਡੇ ਦੂਰ ਕੋਈ ਲਾਗੇ ਹੋਏ, ਜਿੱਦਾਂ ਅੰਮ੍ਰਿਤਸਰ, ਵੱਧ ਤੋਂ ਵੱਧ ਤਰਨ ਤਾਰਨ, ਬਟਾਲਾ ਅਤੇ ਜਲੰਧਰ ਤੱਕ ਬਸ, ਇਸ ਤੋਂ ਜ਼ਿਆਦਾ ਨਹੀਂ ਕੋਈ। ਬਾਕੀ ਜਲੰਧਰ ਵਾਲਿਆਂ ਦੇ ਜਲੰਧਰੋਂ ਵਾਧੂ ਗੱਡੀਆਂ ਮਿਲਣੀਆਂ, ਉਹ ਤਾਂ ਕਿਤੇ ਵੱਡਾ ਸ਼ਹਿਰ ਆ। ਅਤੇ ਜੇ ਕੋਈ ਉੱਦਾਂ ਚਾਅ ਨਾਲ ਕਰਾਉਣਾ ਚਾਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਅਤੇ ਕਰ ਲਾਂਗੇ ਆਪਾਂ। ਪੰਜਾਬ ਦਾ ਬਹੁਤ ਮਾੜਾ ਹਾਲ ਆ ਵੀ, ਕ੍ਰਿਕਟ ਟੀਮ ਦੀ ਮੈਂ ਗੱਲ ਕਰ ਰਿਹਾ ਵਾਂ, ਉਹ ਮੈਨੂੰ ਲੱਗਦੀ ਗੱਲ ਬਾਹਰ ਹੀ ਹੋ ਜਾਣੀ ਖਣੀ ਆਈ ਪੀ ਐਲ ਚੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਵਿੱਤਰ ਵਿਸਾਖੀ ਦਾ ਦਿਹਾੜਾ ਹੈ। ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ, ਸਿੰਘ ਸਜਾਇਆ। ਫਿਰ ਗੁਰੂ ਮਹਾਰਾਜ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ ਤੇ ਇਹ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇਹ ਸਾਰਾ ਖੇਡ ਵਰਤਾਈ। ਅਕਾਲ ਪੁਰਖ ਵਾਹਿਗੁਰੂ ਵਿਸਾਖੀ ਦੀਆਂ ਸਰਬੱਤ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਂਹ ਆ ਜਾਇਆ ਕਰੋ, ਕਹਿੰਦਾ ਇੱਥੇ ਟਾਈਮ ਲਾ ਦਿੰਦੇ ਹੁੰਦੇ ਕਿੰਨਾ ਕਿੰਨਾ।
ਇਹ ਖੀਰ ਠੰਡੀ ਪਾਈ।
ਕਹਿੰਦੀ ਤੂੰ ਮੈਂ ਨਹੀਂ ਜਾਣਾ ਤੇਰੇ ਨਾਲ, ਡ- ਤੁਸੀਂ ਉੱਥੇ ਗੱਲੀ ਲੱਗੇ ਰਹਿੰਦੇ, ਮੈਂ ਪਾਪਾ ਨੂੰ ਕਹਿਣਾ ਵੀ ਤੁਸੀਂ ਟੈਸਟ ਕਰਵਾ ਕੇ ਲਿਆ ਦਿਓ। ਤੂੰ ਤੇ ਉੱਥੇ ਕਹਿੰਦੀ ਤੂੰ ਤੇ ਗੱਲਾਂ ਲੱਗਾ ਰਹਿਣਾ ਉਹਦੇ ਨਾਲ, ਸਿਮਰ ਦੇ ਨਾਲ। ਕਹਿੰਦੀ ਮੈਂ ਮੈਂ ਪਾਪਾ ਦੇ ਨਾਲ ਚੱਲਣਾ ਵੀ, ਮੈਂ ਜਾ ਵੀ ਪਾਪਾ ਦੇ ਨਾਲ ਜਾ, ਨਾਲੇ ਪਾਪਾ ਦੀ ਜੇਬ 'ਚ ਪੈਸੇ ਨਿਕਲਣਗੇ।
ਚਲੋ।
ਜਾ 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 ਜਾ, ਮੈਨੂੰ ਫਾਇਦਾ ਹੀ, ਮੈਨੂੰ ਫਾਇਦਾ, ਜਾ ਜਾ ਪਾਪਾ ਲੈ ਜਾ ਇਹਨੂੰ, ਜਾ ਜਾ। ਇੱਕ ਆ ਜਾਂਦੀ ਹੋਰ ਕਮਲੀ ਜਿਹੀ ਚੁੱਕ ਕੇ, ਇਹ ਕਦੀ ਆਉਣ ਚੱਲ ਜਾਂਦੀ, ਕਦੀ ਆਉਣ ਨੂੰ।
ਦਹੀਂ ਦਹੀਂ ਖਾ ਕੇ,
ਵੇ ਮੂੰਹ ਵੇਖਦਾ ਭਰਿਆ ਇਹਨੇ। ਆ ਕੀ ਖਾ ਕੇ ਆਈ ਹੈ? ਹੈਂ ਇਹ ਹਾਂ ਤੂੰ ਤੇ ਵੇਖ ਕਿੱਦਾਂ ਲਿੰਬੇ ਇਹਨੇ ਮੂੰਹ ਵੇਖ ਕਿੱਦਾਂ ਲਿੰਬਿਆ।
ਦਹੀਂ ਖਾ ਕੇ।
ਵੀ ਸਹੀ।
ਦਹੀਂ ਖਾਣ ਡਈ।
ਪਾਪਾ ਜਾ ਜਾ ਪਾਪਾ।
ਹਾਂ,
ਓ ਜੇ ਕੋਸ਼ਿਸ਼ ਕੀਤੀ ਹੁੰਦੀ ਨਾ ਤਾਂ ਤੁਸੀਂ ਆਹ ਨਾ
ਇੱਧਰ ਦਾਦੂ ਵੱਲ ਨੂੰ ਮੂੰਹ ਕਰ।
ਤੂੰ ਕਹ ਦਹੀਂ ਖਾਣ ਡਈ।
ਖਾ ਲਓ ਦਹੀਂ, ਦਹੀਂ ਖਾ ਲਓ ਇੱਧਰ ਬਹਿ ਕੇ। ਇਹ ਪਾਣੀ ਵੀ ਚਮਚੇ ਨਾਲ ਪੀਂਦੀ ਹੈ। ਓਏ ਬੱਬਾ,
ਮੂੰਹ ਕਿੱਦਾਂ ਲਬੇੜਿਆ।
ਇੱਧਰ ਪਾਣੀ ਵੀ ਚਮਚੇ ਨਾਲ ਪੀਣ ਡਈ।
ਉਹ ਨਹੀਂ, ਉਹ ਵੇਖਣ ਦੀ, ਉਹ ਟੀਵੀ ਵੇਖਣ ਦੀ। ਜਾਓ ਜਾਓ ਜਾਓ।
ਹਰਗੁਣ ਦੀ ਬੁਖਾਰ ਆਇਓ ਆ ਗਈ ਜੀ, ਆ ਗਈ ਜੀ, ਭੱਜੋ ਜਾਓ, ਉੱਠ ਗਈ ਆ।
ਪਾਪਾ ਉਹ ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ ਉਹ। ਜਾਓ ਜਾਓ ਪਾਪਾ ਨਾਲ ਬਾਏ ਕਰ ਦੋ ਹਰਗੁਣ, ਬਾਏ ਕਰ ਦੋ, ਬਾਏ। ਚਲ ਗਏ। ਲੈ ਵੀ ਆਪਣੇ ਫਾਈਵ ਜੀ ਮੋਡਮ ਲੱਗ ਗਿਆ ਆ, ਕੰਮ ਓਕੇ ਹੋ ਗਿਆ। ਤੇ welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਵਿਸਾਖੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜੇ ਮੈਨੂੰ ਪਿਆਰ ਕਰਦੇ, ਜਿਹੜੇ ਨਹੀਂ ਵੀ ਕਰਦੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਤੇ ਦਿਨ ਦੁਗਣੀ ਤੇ ਰਾਤ ਚੁਗਣੀ ਤੁਸੀਂ ਤਰੱਕੀ ਕਰੋ। ਜੱਟ ਜ਼ਿਮੀਂਦਾਰਾਂ ਦੀਆਂ ਸਾਰਿਆਂ ਦੀਆਂ ਕਣਕਾਂ ਬਹੁਤ ਵਧੀਆ ਨਿਕਲਣ, ਮਹਾਰਾਜ ਮਿਹਰ ਕਰੇ ਵੀ। ਤੇ ਅੱਜ ਆਪਾਂ ਜਾਵਾਂਗੇ ਆਪਣੇ ਜਠੇਰੇ ਮੱਥਾ ਟੇਕਣ ਵਾਸਤੇ। ਸਿਹਤ ਤੇ ਥੋੜ੍ਹੀ ਜਿਹੀ ਠੀਕ ਨਹੀਂ ਹੈਗੀ, ਗਲਾ ਖਰਾਬ ਹੋ ਗਿਆ ਆ, ਵੈਸੇ ਤਾਂ ਦਵਾਈ ਲਿਆਂਦੀ ਹੈ।
ਅੱਜ ਸਾਰੇ ਹੀ ਬਿਮਾਰ ਉਦਾਂ ਤੇ ਖਿਚੜੀ ਬਣਾਈ, ਲੋਕੀ ਪਕੌੜੇ ਕਈ ਕੋ ਕੱਢਦੇ ਤੇ ਆਪਾਂ ਖਿਚੜੀ ਬਣਾਈ ਆ।
ਹਾਂ ਸਹੀ ਗੱਲ ਏ।
ਵੇਖੋ ਤੇ ਮੈਂ ਹੁਣ ਖਾਣੀ ਤੇ ਖਾ ਲਓ, ਤੁਸੀਂ ਆਖਣਾ ਹੀ ਬਿਮਾਰ ਹੋ।
ਹਾਂ ਨਹੀਂ, ਉਹ ਮੈਂ ਕਿਹਾ ਇੱਕ, ਇੱਕ ਥਾਂ ਤੇ ਨਾ ਕੋਈ ਨਾ ਕਿਸੇ ਦਾ ਪਤਾ ਲੈਣ ਵਾਸਤੇ ਮੰਮੀ ਚੱਲ ਜਾਂਦਾ ਤੇ ਉਹਨਾਂ ਸਾਰਾ ਟੱਬਰ ਹੀ ਖਿਚੜੀ ਖਾਣ ਡਿਆ ਹੁੰਦਾ। ਲੈ ਵੀ ਮੰਜੀਆਂ ਤੇ ਬਹਿ ਕੇ ਤੇ ਕਹਿੰਦਾ ਯਾਰ ਪਤਾ ਨਹੀਂ, ਕਹਿ ਕਹਿੰਦਾ ਯਾਰ ਮੈਨੂੰ ਇਹ ਨਾ ਸਮਝ ਆਉਂਦੀ ਹੋਣੀ ਇਹਨਾਂ ਚ ਬਿਮਾਰ ਕਿਹੜਾ ਆ, ਸਾਰਾ ਟੱਬਰ ਹੀ ਖਿਚੜੀ ਖਾਣ ਡਿਆ ਹੁੰਦਾ।
ਕਈ ਵਾਰ ਨਾ ਸਵਾਦ ਵੀ ਲੱਗਦੀ ਨਹੀਂ, ਇਹ ਵੀ ਸਵਾਦ ਲੱਗਦਾ ਬਣੀ ਵਿੱਚ ਦੇਸੀ ਘਿਓ ਥੋੜਾ ਜਿਹਾ ਪਾਇਆ।
ਥੋੜਾ ਜਿਹਾ ਪਾਇਆ ਉਹਨੇ ਤੇ ਵਾਕਿਆ ਸਹੀ ਗੱਲ ਹੈ।
ਹਾਂ,
ਤੇ ਗੁੜੀਆ ਹੁਣ ਸੁੱਤੀ ਹੈ ਤੇ ਸੰਦੀਪ ਤੇ ਡੈਡੀ ਗਏ ਨੇ ਮੈਡੀਸਨ ਲੈਣ ਵਾਸਤੇ। ਪਹਿਲਾਂ ਰਿਪੋਰਟ ਕਰਵਾ ਕੇ ਲਿਆਂਦੀ, ਟੈਸਟ ਟੈਸਟ ਕਰਵਾਏ ਨੇ,
ਤੇ ਪਕੌੜੇ ਵੀ ਉਦਾਂ ਵੇਖ ਗੁਰਦੁਆਰੇ ਗਏ ਹਾਂ ਤੇ ਖਾਦੇ ਨਹੀਂ ਨਿਆਣਿਆਂ ਨੇ ਤੇ ਦੀਦੀ ਨੇ।
ਗੁਰਦੁਆਰੇ ਗਏ ਸੀ, ਖਾਦੇ ਥੋੜੇ ਜਿਹੇ, ਦਿਲ ਨਹੀਂ ਕਰਦਾ, ਸਿਹਤ ਕਿਉਂਕਿ ਠੀਕ ਹੋਵੇ ਤੁਹਾਨੂੰ ਪਤਾ ਫਿਰ ਇਹਨਾਂ ਇਹ ਆ ਵੀ ਤਲੇ ਨਾ ਹੋਰ ਨਾ ਕਿਤੇ ਗਲਾ ਖਰਾਬ ਹੋਏ, ਥੋੜ੍ਹੇ ਥੋੜ੍ਹੇ ਖਾਦੇ ਪ੍ਰਸ਼ਾਦ ਤੌਰ ਤੇ।
ਆਹੋ,
ਤੇ ਹੁਣ ਡੈਡੀ ਦੇ ਨਾਲ ਫੇਰ ਗਈ ਦਵਾਈ ਲੈਣ ਵਾਸਤੇ, ਅੱਗੇ ਟੈਸਟ ਕਰਾਉਣ ਗਏ ਸੀਗੇ, ਰਿਪੋਰਟ ਆ ਗਈ ਆ। ਤੇ ਭਲਵਾਨ ਸੁੱਤਾ ਆ, ਭਲਵਾਨ ਦੇ ਕੰਮ ਵੇਖੋ। ਆ ਕਿਰਨ ਦੀ ਨੇ ਫਰੋਕ ਦਿੱਤੀ ਸੀਗੀ ਗੁੱਡੀਆਂ ਨੂੰ ਤੇ ਇਹ ਮੰਮੀ ਹੁਣੇ ਠੀਕ ਕਰਕੇ ਹਟੇ ਨੇ। ਇਹ ਠੀਕ ਮਤਲਬ ਇਵੇਂ ਵੀ ਇਹ ਵੱਡੀ ਸੀਗੀ ਥੋੜ੍ਹੀ ਜਿਹੀ, ਟਾਈਟ ਕੀਤੀ ਆ ਤੇ ਉੱਪਰੋਂ ਆ ਜਿਹੜੇ ਬਾਹਾਂ ਜਿਹੜੀਆਂ ਦੀਆਂ ਇਹ ਥੋੜ੍ਹੀਆਂ ਛੋਟੀਆਂ ਜਿਹੀਆਂ ਕੀਤੀਆਂ ਵਾ ਖਸਣਾ ਮਾਰ ਕੇ। ਆਹ ਵਧੀਆ ਕੀਤਾ ਮੈਂ ਅੰਦਰੋਂ ਕੱਟੇ ਨਹੀਂ, ਪਤਾ ਕਿਉਂ, ਜਦੋਂ ਵੱਡੀ ਹੋਊਗੀ ਤੇ ਢੇੜ ਕੇ ਤੇ ਬਣ ਜਾਣੀ। ਹੁਣ ਗੁੜੀਆ ਲੱਗੇ ਤਿਆਰ ਕਰਨਾ, ਇਹ ਪਾ ਕੇ ਤੇ ਫਿਰ ਤੁਹਾਨੂੰ ਲੁੱਕ ਦਿਖਾਉਂਦੇ ਗੁੜੀਆ ਦੀ।
ਵੇਖੋ ਫਰੋਕ ਕਿਵੇਂ ਲੱਗੀ, ਸੋਹਣੀ ਲੱਗੀ ਫਰੋਕ। ਦਵਾਈ ਲੈਣ ਦੀ ਸੰਦੀਪ ਨੇ, ਇਨਫੈਕਸ਼ਨ ਆਈ ਹੈ ਤੇ ਟਾਈਫਾਇਡ ਬੁਖਾਰ ਆਇਆ ਵਾ। ਇਹ ਹੁਣ ਕੰਮ ਖਰਾਬ ਆਇਆ ਵਾ ਤੇ ਕੰਮ ਖਰਾਬ ਦੇ ਨਾਲ ਨਾਲ ਤਲੀਆਂ ਚੀਜ਼ਾਂ ਬੰਦ। ਮੈਂ ਡਾਕਟਰ ਸਾਹਿਬ ਨੂੰ ਨਾ ਵਲੌਗ ਬਣਾਈ ਜਾਣਾ, ਜੇ ਜਿਹੜੀ ਤਲੀ ਚੀਜ਼ ਖਾਧੀ ਤਾਂ ਮੈਂ ਕਹਿ ਦੇਣਾ ਵੀ ਇਹ ਤਲੀ ਚੀਜ਼ ਖਾਈ ਜਾਂਦੀ ਹੈ, ਉਹਨੂੰ ਵਿਖਾਈ ਜਾਣਾ ਬਸ। ਆਹ ਕੁੜੀ ਨੇ ਨਾ ਬਹੁਤ ਹੱਥ ਚੁੱਕੀ, ਮੰਮੀ ਨੇ ਹੁਣ ਸਿਰ ਵਾਹਤਾ ਇਹਦਾ।
ਆ ਵੀ ਅੰਦਰ ਦੀ ਆ ਮੰਮੀ।
ਦੇ ਮੰਮਾ ਨੂੰ ਦੇ ਕੇ ਆਓ।
ਮੰਮਾ ਨੂੰ ਦੇ ਦੇ।
ਵੇਖਿਓ ਆਖੇ ਲੱਗਦੀ ਮੇਰੀ ਧੀ, ਇਸ ਗੱਲੋਂ ਬਹੁਤ ਸਿਆਣੀ। ਵੇਖਿਓ ਲੈ ਵੀ ਦੂਰੋਂ ਕਹੀ ਜਾਊਗੀ ਆ ਆ ਦੂਰੋਂ।
ਆਹੋ, ਤੂੰ ਸਿਰ ਵਾਲਿਆ, ਸਿਰ ਵਾਲਿਆ।
ਜੁੰਡੀ ਕਿੱਥੇ? ਹਾਏ ਨਾ ਨਾ ਖਲਾਰੀ।
ਆਹੋ, ਖਲਾਰੀ ਨਾ, ਖਲਾਰੀ ਨਾ।
ਓਏ ਓਏ ਦਾਦੀ ਬੁਲਾਉਣ ਦੇ।
ਹਾਂ, ਆਵੇ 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 ਆਵੇ।
ਇਹ ਘਰ ਦੀਆਂ ਰੌਣਕਾਂ ਵੇ। ਤਿੰਨ ਵੱਜ ਗਏ ਆ ਤੇ ਹੁਣ ਡੈਡੀ ਜੀ ਤਿਆਰ ਹੋ ਗਏ, ਮੰਮੀ ਵੀ ਹੋ ਗਏ ਨੇ ਤੇ ਸੰਦੀਪ ਤਿਆਰ ਹੋ ਗਈ ਆ। ਚੱਲੇ ਆ ਆਪਣੇ ਜਠੇਰੇ ਮੱਥਾ ਟੇਕਣ ਵਾਸਤੇ। ਫਿਰ ਰੁਕਾਂਗੇ ਦਸ ਪੰਦਰਾਂ ਮਿੰਟ ਕਿਉਂਕਿ ਸਿਹਤ ਨਹੀਂ ਠੀਕ ਹੋਈ, ਡੈਡੀ ਜੀ ਵੀ ਠੀਕ ਨਹੀਂ ਹੈਗੇ ਅੱਜ। ਸੰਦੀਪ, ਮੈਂ ਤੇ ਮੰਮੀ, ਮੰਮੀ ਵੀ ਠੀਕ ਨਹੀਂ ਕੱਲ੍ਹ ਸਵੇਰੇ, ਹਨਾ ਮੰਮੀ? ਤੇ ਮੰਮੀ ਨੇ ਦਵਾਈ ਖਾਧੀ, ਮੰਮੀ ਉਹਦਾ ਠੀਕ ਹੋ ਗਿਆ।
ਸਾਰੇ ਠੀਕ ਨੇ ਤੇ
ਗੁੜੀਆ ਵਿਚਾਰੀ ਨੂੰ ਮੇਰੇ ਨੂੰ ਕੱਲ੍ਹ ਰਾਤੀ ਬੁਖਾਰ ਚੜ੍ਹਿਆ ਸੌ, ਫਿਰ ਉਹਦੀ ਵੀ ਦਵਾਈ ਲਿਆਂਦੀ, ਉਹਨੂੰ ਦਿੱਤੀ।
ਪਤਾ ਨਹੀਂ ਪਤਾ।
ਮੌਸਮ ਜਿਹਾ ਚੇਂਜ ਹੋਣ ਡਿਆ ਨਾ, ਉਹਦਾ ਕਰਕੇ ਥੋੜ੍ਹਾ ਹੋ ਗਿਆ ਵਾ ਤਾਂ।
ਅਜੇ ਤੇ ਸਗੋਂ ਪਾਣੀ ਵੀ ਨਹੀਂ ਫਰਿੱਜ 'ਚ ਰੱਖਿਆ ਠੰਡਾ।
ਹੂੰ ਮੇਰਾ ਤਾਂ ਰਾਤੀ ਪਤਾ ਕਿਉਂ ਕੰਮ ਖਰਾਬ ਹੋਇਆ ਗਲੇ ਦਾ, ਉਹ ਗਏ ਨੇ ਪ੍ਰਮੋਸ਼ਨ ਕਰਨ, ਉਹਨਾਂ ਨੇ ਜੀ ਕੋਲਡ ਡਰਿੰਕ ਦੇ ਦਿੱਤੀ, ਮੈਂ
ਦੋ ਰੋੜ ਪਾਣੀ।
ਹੂੰ।
ਪੀਤਾ ਤਾਂ ਚਲੋ ਇੱਕੋ ਘੁੱਟ ਗਿਆ, ਮੈਂ ਉੱਦਾਂ ਰਸੋਈ ਦੇ ਵਿੱਚ ਪਈ, ਜਿਹੜਾ ਜਿਹੜਾ ਇੱਕੋ ਘੁੱਟ ਪੀਤਾ ਨਾ ਬਸ ਉਹ ਲੈ ਬੈਠਾ, ਇੰਨੀ ਠਰੀ ਸੀ ਨਾ ਕੋਈ ਗੱਲ ਨਹੀਂ ਕਰਨੀ, ਬਹੁਤ ਅੱਤ ਹੋਈ।
ਉਹ ਮੈਂ ਪੀਤੀ ਬਾਕੀ। ਸਵੇਰੇ ਮੈਂ ਪੀਤੀ ਉੱਥੇ ਥੋੜੀ ਜਿਹੀ।
ਡੈਡੀ ਕਹਿਣ ਡੇ ਉੱਦਾਂ, ਡੈਡੀ ਜੀ ਸੰਗਰਾਂਦ ਆ ਕਿ ਮੱਸਿਆ?
ਆਹ ਸੰਗਰਾਂਦ, ਵਿਸਾਖੀ ਦੇ ਸੰਗਰਾਂਦ ਆ ਵੀ।
ਆ ਸੰਗਰਾਂਦ, ਸੰਗਰਾਂਦ ਵਾਲੇ ਦਿਨ ਡੈਡੀ ਕਹਿੰਦੇ ਦਵਾਈ ਨਹੀਂ ਲਿਆਉਣੀ, ਪਰ ਅੱਜ ਸਾਰੇ ਟੱਬਰ ਦੀ ਆਈ ਸਗੋਂ।
ਆਹ ਆ ਤੋਂ ਮੈਂ ਕਹਿੰਦਾ ਨਹੀਂ ਲਿਆਉਣੀ, ਮੈਂ ਉੱਦਾਂ ਆ ਗਿਆ ਮੁੜ ਕੇ ਸਾਰੇ ਸਾਰੇ ਪਰਿਵਾਰ ਦੀ ਅੱਜ ਆ ਗਈ ਦਵਾਈ।
ਹੈਂ ਚਲੋ ਕੋਈ ਨਹੀਂ।
ਤੇਰਾਂ ਚੌਦਾਂ ਸੌ ਰੁਪਈਆ ਲੱਗ ਗਿਆ ਅੱਜ।
ਤੇ ਡੈਡੀ ਜੀ ਹੁਣੀ ਜਾਣਗੇ ਪਿੰਡ ਵਿਸਾਖੀ ਵੇਖਣਾ ਤੇ ਉੱਥੇ ਸ਼ਾਮ ਨੂੰ ਕਬੱਡੀ ਹੋਣੀ ਆ ਪਿੰਡ ਮੱਕੇ, ਤੇ ਨਾਲੇ ਉੱਥੇ ਦਰਸ਼ਨ ਮੇਲਾ ਕਰਨਗੇ। ਤੇ ਤੁਹਾਨੂੰ ਤੇ ਵੈਸੇ ਮੇਰੇ ਹਿਸਾਬ ਨਾਲ ਸਾਢੇ ਸੱਤ ਅੱਠ ਵੱਜਣਗੇ ਕਿ ਨਹੀਂ ਵਾਪਸ ਆਉਂਦੇ?
ਸੱਤ ਵੱਜ ਹੀ ਜਾਣੇ ਆ, ਸੱਤ।
ਮੇਰਾ ਤਾਂ ਵੈਸੇ ਸਹੁਰੇ ਆਪਣੇ ਜਾਣ ਨੂੰ ਦਿਲ ਕਰਨ ਡਿਆ।
ਹੂੰ ਆਹ ਜੇ ਮੰਮੀ ਨੇ ਵੀ ਜਾਣਾ ਨਾਲ, ਮੰਮੀ ਤੇ ਡੈਡੀ ਦੋਨੋਂ ਹੋਣਗੇ, ਕਿਉਂਕਿ ਮੇਰੀ ਥੋੜ੍ਹੀ ਜਿਹੀ ਸਿਹਤ ਨਹੀਂ ਸਹੀ ਹੈਗੀ ਅੱਜ। ਅੱਜ ਨਾ ਸਰੀਰ ਜਿਹੜਾ ਨਹੀਂ ਜ਼ਿਆਦਾ ਕੰਮ ਖਰਾਬ, ਬੁਖਾਰ ਜਿਹਾ ਚੜਿਆ। ਸੰਦੀਪ, ਮੈਂ ਕਿਹਾ ਗਰਮੀਆਂ ਦੇ ਜਿੱਦਾਂ ਕੱਪੜੇ ਨੇ ਪਾਈ ਦੇ ਨਾ ਤੇ ਐਂ ਲੱਗਦਾ ਜਿੱਦਾਂ ਆਪਾਂ ਨਵੇਂ ਸੂਟ ਲਏ ਹੁੰਦੇ ਆ, ਹਨਾ। ਇਹਨਾਂ ਨੇ ਪਤਾ ਵੀ ਛੇ ਮਹੀਨੇ ਬਸ ਰੋਕ ਕੇ ਪਾਏ, ਹੋਰ ਕੀ ਹੈ, ਫਰਕ ਇਹ ਆ। ਐ ਆਪਣੇ ਆਪ ਨੂੰ ਐਵੇਂ ਲੱਗਦਾ ਲੈ ਵੀ ਅੱਜ ਨਵਾਂ ਸੂਟ ਪਾਉਣਾ ਹੀ, ਜਿੱਦਾਂ ਕਿ ਆ ਮੈਂ। ਮੁੰਡੇ ਦੇ ਬਸ ਇਹ ਵੀ ਕਮੀਜ਼ਾਂ ਹੁੰਦੀਆਂ ਜ਼ਿਆਦਾ ਗਰਮ ਤੇ ਜਾਂ ਕੋਟੀਆਂ ਹੁੰਦੀਆਂ, ਬਾਕੀ ਪੈਂਟਾਂ ਪੁੰਟਾਂ ਦੇ ਉਹੀ ਜੀਨਾਂ। ਬਰੀਕ ਬਰੀਕ ਹਲਕੀਆਂ ਹਲਕੀਆਂ ਕਣੀਆਂ ਜਿਹੀਆਂ ਆਉਣੀਆਂ ਸ਼ੁਰੂ ਹੋ ਗਈਆਂ। ਆਹ ਦੇਖੋ, ਆਹ ਦੇਖੋ, ਸਾਰੇ ਬਾਰਿਸ਼ ਆਉਣੀ ਸ਼ੁਰੂ ਹੋ ਗਈ ਆ। ਤੇ ਗੱਡੀ ਜਦੋਂ ਧੋਈਏ ਨਾ ਤੇ ਫਿਰ ਇਹੋ ਕੰਮ ਹੀ ਹੁੰਦਾ ਮੇਰੇ ਨਾਲ। ਤੇ ਤੇ ਹੁਣ ਦੋ ਮਿੰਟ ਤਾਂ ਰੁਕੇ ਹੋਏ ਆ, ਆਪਣੀ ਗੱਡੀ ਦੇ ਬੈਕ ਸਾਈਡ ਇੱਕ ਗੱਡੀ ਲੱਗੀ ਮੈਂ। ਹਾਂ ਭਾਈ ਹੁਣਾਂ ਡੇ ਲੀਕਣ ਵੀ ਗੱਡੀ ਉਹਨਾਂ ਨੇ ਕੱਢਣੀ ਨਾ, ਸਾਹਮਣੇ ਘਰ ਆ ਵੀ ਉਹਨਾਂ ਦਾ। ਤੇ ਗੁਬਾਰਾ ਜਿਹਾ ਦੇ ਦਿੱਤਾ ਸਾਡੇ ਗੁਆਂਢੀਆਂ ਨੇ ਇਹਨੂੰ ਹਰਗੁਣ ਨੂੰ ਖੇਡਣ ਵਾਸਤੇ।
ਚੱਪਲਾਂ ਪਾਈਆਂ ਵਾ। ਆਓ ਫੇਰ ਆਓ, ਆ ਜਾਓ ਤੁਰ ਕੇ। ਕਿੰਨੀ ਪਿਆਰੀ ਲੱਗਦੀ। ਓਏ ਵੇਖ, ਅੱਛੀ, ਵੈਰੀ ਗੁੱਡ। ਲੈ ਵੀ ਚੱਲੇ ਆ ਹੁਣ ਆਪਾਂ, ਬੈਲਟ ਬੁਲਟ ਲਾ ਲਓ। ਮੈਂ ਫੜਿਆ।
ਹਰਗੁਣ ਬਹਿ ਗਈ।
ਜਠੇਰੇ ਦੇ ਵੈਸੇ ਆਪਣੇ ਨੇੜੇ ਹੀ ਆ ਵੀ ਪਿੰਡ ਭੁੱਲਰੀ ਜਠੇਰੇ ਨੇ ਆਪਣੇ, ਮਠਾਰਵਾਂ ਦੇ ਜਠੇਰੇ ਜਿਹੜੇ ਆ, ਭੁੱਲਰੀ ਆ ਪਿੰਡ। ਸ਼ੀਸ਼ਾ ਤਾਂ ਹੀ ਉਧਰ ਨੂੰ ਥਾਂ ਹੀ ਮੈਨੂੰ ਲੱਗਾ ਤਾਂ ਆ ਕਰਦਾ ਆਪਾਂ।
ਹਾਂ, ਵਾਹਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲ ਆ ਜਾਓ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਹੁੰਚ ਗਏ ਆ ਅਸੀਂ ਆਪਣੇ ਜਠੇਰੇ ਤੇ ਸੰਗਤ ਦੇ ਕਾਫੀ ਮੱਥਾ ਟੇਕ ਕੇ ਚੱਲ ਗਏ ਅਸੀਂ, ਕਾਫੀ ਲੇਟ ਹੋ ਗਏ ਆ। ਇਹ ਹੈਗੇ ਆਪਣੇ ਜਠੇਰੇ ਮਠਾਰੂਆਂ ਦੇ। ਹੈਂ, ਆ ਜਾਓ, ਮਿੱਟੀ ਨਹੀਂ ਖਾਣੀ, ਆ ਜਾਓ ਇੱਧਰ ਮੇਰੇ ਕੋਲ, ਆ ਜਾ ਆ ਜਾ। ਬਾਰਿਸ਼ ਦਾ ਜਿਹੜਾ ਮੌਸਮ ਬਣ ਗਿਆ ਹੁਣ, ਹਲਕੀ ਹਲਕੀ ਬਾਰਿਸ਼ ਆਉਣੀ ਸ਼ੁਰੂ ਹੋ ਗਈ ਆ। ਤੇ ਇੱਧਰ ਨਹੀਂ ਆਪਣੇ ਆਪਣੇ ਪ੍ਰੋਗਰਾਮ ਹੀ ਇੱਧਰ ਆਵੇ, ਉਹ ਲੱਗੇ ਨਾ ਪੈਪ ਜੇ ਚਾਨਣੇ ਚੁੰਨੇ ਲੱਗੇ, ਪਕੌੜੇ ਪਕਾੜੇ, ਲੰਗਰ ਸਾਰਾ ਚੱਲਦਾ ਰਿਹਾ ਇੱਥੇ। ਅਸੀਂ ਲੇਟ ਹੋ ਗਏ ਆ। ਪ੍ਰਸ਼ਾਦਾ ਛਕ ਲੈਂਦੇ ਆ, ਪ੍ਰਸ਼ਾਦਾ ਆਉਣ ਲੱਗਾ, ਪ੍ਰਸ਼ਾਦਾ ਛਕ ਲੈਂਦੇ। ਇਹਨੂੰ ਪਤਾ ਨੀ ਕਾਹਦਾ ਚਾਅ ਚੜਿਆ ਸੀ, ਤਾਨੀ ਬੜੀ ਕੰਡ ਸੀ।
ਇਹ ਸੇਵਾ ਕਰਨ ਦੇ ਆ ਭਾਂਡਿਆਂ ਦੀ ਤੇ ਬਾਰਿਸ਼ ਜ਼ਿਆਦਾ ਤੇਜ਼ ਹੋ ਗਈ ਤੇ ਹਰਗੁਣ ਨੂੰ ਲੈ ਕੇ ਗੱਡੀ 'ਚ ਚੱਲੇ। ਹਾਏ, ਠੰਡ ਹੋ ਗਈ ਹਰਗੁਣ। ਅਗਮ ਪੀ ਆਂਦਿਆ।
ਦੰਦ ਕਿੰਨਾ ਕਿਤੇ ਖੇਡ।
ਆਹੋ, ਦੰਦ ਕਰੀ ਦੀ ਫੇਰ।
ਹਾਂ, ਕੀ ਕਰਦੀ?
ਉਧਰ ਉਹ ਬੈਠੇ ਆ।
ਸੇਵਾ ਕਰ ਰਹੇ ਆ ਤੇ ਬਾਰਿਸ਼ ਆਉਣੀ ਸ਼ਾਰੀ, ਬਾਰਿਸ਼ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਤੇ ਮੈਂ ਕਿਹਾ ਚੱਲ ਨਾਲ ਹੱਲਾ ਮਰਾ ਦੇ ਕਿ ਬਾਰਿਸ਼ ਆਉਣੀ ਸ਼ੁਰੂ ਹੋ ਗਈ, ਤੇ ਮੈਂ ਕਿਹਾ ਉਹ ਵੀ ਵਿਚਾਰੇ ਫ੍ਰੀ ਹੋ ਜਾਣ, ਚਲੋ ਜਲਦੀ ਜਲਦੀ। ਤੇ ਥੋੜੀ ਹੁਣ ਬਾਰਿਸ਼ ਤੇਜ਼ ਹੋ ਗਈ ਆ ਤੇ ਭਾਂਡੇ ਵੀ ਮਾਂਜੇ ਗਏ ਆ ਸਾਰੇ ਕਰਤੱਬੀ। ਟੇਬਲ ਟੂਬਲ ਰਹਿ ਗਏ ਬਾਈ ਚੁੱਕਣ ਵਾਲੇ, ਸਾਹਮਣੇ ਦੋ ਟੇਬਲ ਪਏ, ਬਾਕੀ ਉਹਨਾਂ ਚਾਨੇ ਕਣਤਾਂ ਸਭ ਚੁੱਕਤਾ ਜਿਹੜੀ ਸਮਾਨ। ਵੇਲੇ ਨਾਲ ਫ੍ਰੀ ਹੋ ਗਏ, ਹੁਣ ਚੱਲੀਏ ਘਰ ਨੂੰ ਵਾਪਸੀ। ਆਹ ਜਿਹੜੀ ਬਾਰਿਸ਼ ਆਏ ਤੇ ਮਾੜੀ, ਚਲੋ ਮਹਾਰਾਜ ਮਿਹਰ ਰੱਖੇ ਨਾ ਹੀ ਆਵੇ ਤੇ ਚੰਗੀ ਗੱਲ ਆ ਵੀ, ਕਿਉਂਕਿ ਇਹ ਨੁਕਸਾਨ ਕਰ ਦਿੰਦੇ ਨੇ ਫਸਲਵਾੜੀ ਦਾ, ਕਿ ਨਹੀਂ ਡੈਡੀ?
ਕਣਕ ਦਾ ਬਹੁਤ ਨੁਕਸਾਨ ਹੈ ਇਹਦੇ ਨਾਲ।
ਹਨਾ ਨਾ
ਵੇਖੋ ਜੀ, ਬਾਰਿਸ਼ ਵੀ ਆ ਗਈ ਤੇ ਝੰਡਾ ਵੀ ਝੁੱਲਣ ਡਿਆ, ਪਰ ਇਹ ਆ ਵੀ ਬਰਸਾਤ ਮਾੜੀ ਆ। ਤੇ ਉੱਦਾਂ ਝੰਡਾ ਵੇਖੋ ਤਿਰੰਗਾ ਝੁੱਲਣ ਡਿਆ। ਜਿਹੜੀ ਫਸਲ ਵਾਸਤੇ ਨਾ, ਕਣਕ ਵਾਸਤੇ ਬਹੁਤ ਮਾੜਾ ਇਹ, ਤੇ ਸਾਰੀ ਜਨਰੇਸ਼ਨ ਨੇ ਖਾਣੀ ਕਣਕ ਤੇ ਬਹੁਤ ਮਾੜਾ। ਬਾਕੀ ਮਹਾਰਾਜ ਦੇ ਰੰਗਾਂ ਨੂੰ ਤੇ ਕੁਛ ਕਹਿ ਨਹੀਂ ਸਕਦਾ।
ਕਰਨ ਹੋਣਾ ਦਾ ਅੱਜ ਕੰਮ ਖਤਮ ਹੋਇਆ ਤੇ ਆ ਮਾਲ ਮੂਲ ਪਾਇਆ ਇਹਨਾਂ ਨੇ ਬਾਹਰ, ਪਰ ਆ ਬਾਰਿਸ਼ ਕਰਕੇ ਸਾਰਾ ਕੰਮ ਖਰਾਬ ਹੋ ਜਾਣਾ, ਭਾਵੇਂ ਰੁੜ ਜੇ ਵੀ, ਇਹਦਾ ਕੰਮ ਖਰਾਬ ਹੋ ਜਾਣਾ ਕਿ ਨਹੀਂ। ਲੈ ਵੀ ਆਹ ਕੁਝ ਕੁਝ ਬੋਰਡ ਲਵਾਏ ਆ, ਕੁਝ ਨਹੀਂ ਲਵਾਏ ਕਿਉਂਕਿ ਅੱਜ ਮਾਇਆ ਸ਼ਾਇਦ ਥੋੜਾ ਔਖਾ ਹੋ ਗਿਆ। ਆਹ ਲਾਈਆਂ ਲਾਈਟਾਂ ਲੂਟਾਂ ਵੇਖੋ, ਕੁਝ ਡੱਬੀਆਂ ਡੁੱਬੀਆਂ ਬੰਦ ਕਰਾਤੀਆਂ ਨੇ। ਆਹ ਬਹੁਤ ਵਧੀਆ ਵਾ। ਠੀਕ ਆ, ਹਾਂ ਆਹ ਵੀ ਇਹ ਕੋਈ ਨਹੀਂ, ਹੁਣ ਲਾਗੇ ਨਹੀਂ ਹੈਗਾ, ਉਹਦੀ ਗਲਤੀ ਆ ਆਪਣੀ, ਹੁਣ ਉਹ ਹੋਵੇ ਤੇ ਸਭ ਕੰਮ ਹੋਣ।
ਤੂੰ ਕਰਾਈਆਂ ਨੀ। ਡੈਡੀ ਤੇਰਾ ਤੇ ਕਹਿ ਕੇ ਮੈਂ ਚੇਚਾ ਘੱਲਿਆ ਸੀ ਵਿਆਹ ਨੂੰ ਨੁਕਰਾਂ।
ਆ ਵੀ ਸੁੱਚ ਬੋਰਡ, ਉਹ ਉੱਪਰ ਬੈਲ ਲਵਾ ਲਈ ਹੈ, ਬਹੁਤ ਵਧੀਆ ਕੰਮ ਕੀਤਾ ਆ। ਬਾਕੀ ਆਹ ਦਰਵਾਜ਼ਾ ਲਾ ਲੈਣਗੇ, ਉਹ ਲਾ ਲੈਣਗੇ, ਬਾਕੀ ਦਰਵਾਜ਼ੇ ਦਰੂਜੇ ਬਾਅਦ ਚ ਹੀ ਲੱਗਣਗੇ ਵੀ। ਆਹ ਬੋਰਡ ਲਿਆਂਦਾ ਵਾ, ਇਹਦੀ ਕਿਚਨ ਤਿਆਰ ਕਰਨੀ ਭਾਜੀ ਉਹਨਾਂ ਨੇ, ਆਪਣੀ ਰਸੋਈ ਤਿਆਰ ਕਰ ਲੈਣੀ ਆ। ਇੱਥੇ ਸੋਫੇ ਸਾਫੇ ਡਾਉਣਗੇ, ਸੋਫੇ ਸੋਫੇ ਵਗੈਰਾ ਸਾਰੇ। ਬਾਰਿਸ਼ ਹਟ ਗਈ ਹੈ, ਚਲੋ ਮਹਾਰਾਜ ਦੀ ਹੋ ਗਈ ਕਿਰਪਾ, ਚੰਗਾ ਹੋਇਆ ਹਟ ਗਈ ਹੈ ਯਾਰ। ਡੈਡੀ ਗੱਲ ਕਰਨ ਵਾਸਤੇ ਗਏ ਨੇ Pakistan ਘੁੰਮਣ ਜਾਣ ਦਾ ਪ੍ਰੋਗਰਾਮ ਬਣ ਰਿਹਾ ਵਾ, ਵੇਖੋ ਕੀ ਬਣਦਾ ਆ। ਜੇ ਤੇ ਬਣ ਗਈ ਗੱਲ ਨਨਕਾਣਾ ਸਾਹਿਬ ਹੋਰ ਪੰਜਾ ਸਾਹਿਬ ਗੁਰਦੁਆਰਾ, ਜੇ ਬਣ ਗਈ ਗੱਲ ਤੇ ਤੇ ਉਹ ਆਪਣਾ ਬੜਾ ਖਾਸ ਭਰਾ ਹੀ ਆ ਤੇ ਉਹਦੇ ਥਰੂ ਕੰਮ ਬਣਨਾ ਜੇ ਤੇ ਬਣ ਗਿਆ ਤੇ ਮਹਾਰਾਜ ਦੀ ਕਿਰਪਾ, ਜੇ ਨਾ ਬਣਿਆ ਫਿਰ ਡੈਡੀ ਇਕੱਲੇ ਜਾਣਗੇ ਤੇ ਹੋ ਸਕਦਾ ਮੈਂ ਜਾਵਾਂ, ਨਹੀਂ ਤੇ ਡੈਡੀ ਤੇ ਪੱਕਾ ਹੀ ਨਾ, ਡੈਡੀ ਤੇ ਜਾਣਗੇ ਹੀ ਨਾ ਪੱਕੇ। ਤੇ ਆ ਵੇਖੋ ਆ ਵੀ ਜਾਏਗੀ ਜੇ ਬਣ ਗਈ ਗੱਲ ਤੇ। ਪਾਟੋ ਸਾਡੀ ਬਾਏ। ਦਾਦਾ ਬਾਹਰ ਨੂੰ ਗਏ ਆ, ਬਾਹਰ ਨੂੰ ਗਏ ਦਾਦੂ। ਉਹ ਮਾਂ ਦਾਦੀ ਅੰਦਰ ਹੀ, ਦਾਦੀ ਦਾਦੀ ਕੋ ਜਾਓ। ਮੰਮੀ ਚਾਹ ਕਾਂਡੀ ਵੇਖੀ ਕਿਆ ਬਾਏ। ਕੀ ਕਰਨ ਲੱਗੇ ਮੰਮੀ ਜੀ?
ਰੋਟੀ ਭੁੱਖ ਲੱਗੀ।
ਖਿਚੜੀ ਹੈਗੀ, ਖਿਚੜੀ ਖਾ ਲਓ, ਖਿਚੜੀ ਖਾ ਲਓ।
ਹੈਂ, ਖਿਚੜੀ ਮੈਂ ਖਾਣੀ ਹੋਣੀ ਉਹਨੇ ਸੰਦੀਪ ਨੇ।
ਅੱਛਾ ਅੱਛਾ, ਜਾਂ ਰੋਟੀ ਹੈਗੀ
ਰੋਟੀ ਹੈਗੀ ਉਸ ਵੀ ਆਉਂਦੀ ਪਈ ਰਾਤ ਦੀ ਹੋਣੀ ਮੈਂ ਫਿਰ ਕੋਈ ਨੀ ਲਾ ਲੈਣੀ ਆ ਹੁਣ ਵੀ ਮੈਨੂੰ ਭੁੱਖ ਲੱਗੀ ਆ।
ਖਾ ਲਓ। ਅੱਛਾ ਅੱਛਾ, ਹਾਂ ਵੀ ਮੈਂ ਤਾਂ ਕੋਕ ਨਹੀਂ ਪੀਤੀ ਆ, ਤੁਸੀਂ ਪੀਤੀ?
ਮੈਂ ਵੀ
ਮੈਂ ਡੈਡੀ ਨੂੰ ਡਿੱਕਣ ਦਾ, ਮੈਂ ਕਿਹਾ ਦੱਸੇ ਵੀ ਗਾ Pakistan ਜਾਣਾ ਜਾਂ ਨਹੀਂ ਜਾਣਾ ਤੁਸੀਂ। ਮੈਂ ਡਿੱ- ਮੈਂ ਕਿਹਾ ਚੱਲ ਆ ਹੀ ਜਾ ਫੋਨ, ਕੀ ਉੱਥੇ ਗੱਲਬਾਤ ਕਰਦਾ ਹੋਊਗਾ, ਫੋਨ ਘੜੀ ਮੁੜੀ ਕਰੀ ਜਾਣਾ ਕਿ ਨਹੀਂ।
ਹੁਣ ਦਾ ਤਾਂ ਪੁੱਛ ਲੈਣਾ। ਹੂੰ ਹੂੰ
ਤੇ ਮੈਂ ਡਿੱਕਣ ਡਿਆ ਵੀ ਕਿਹੜੇ ਵੇਲੇ ਆਵੇ ਵੀ ਤੇ ਕਹਿ ਦੇ ਵੀ ਆਹੋ ਤੁਸੀਂ ਸਾਰੇ ਪਰਿਵਾਰ ਨੇ ਜਾਣਾ। ਡੈਡੀ ਦਾ ਤੇ ਪੱਕਾ ਹੀ ਫਾਈਨਲ ਆ, ਬਸ ਇਹ ਵੀ ਆਪਣਾ ਵਾ, ਆਪਣਾ ਡੈਡੀ ਪੁੱਛਣ ਵਾਸਤੇ ਗਏ ਵੀ ਕਿੱਦਾਂ ਬਣ ਜੂਗਾ ਮੇਰੇ ਪਰਿਵਾਰ ਦਾ ਕੰਮ।
ਹੂੰ। ਜੇ ਬਹੁਤੀ ਗੱਲ ਜਿ- ਜਿੰਨਾ ਸਾਡੀ ਬਣੂ ਗੱਲ ਤੁਸੀਂ ਪਿਓ ਪੁੱਤ ਚਲ ਜਿਓ।
ਆ ਫਿਰ ਵੇਖਦੇ ਨਾ ਦੋਵੇਂ ਜਣੇ ਚੱਲ ਜਾਣ, ਹੋਰ ਕੀ।
ਹਨਾ। ਹਾਂ।
ਆਈ ਪੀ ਐਲ ਮੈਚ ਹੋਣ ਡੇ, ਮੈਨੂੰ ਇਵੇਂ ਲੱਗਦਾ ਰਹਿੰਦਾ ਜਿੱਦਾਂ ਮੈਚ ਫਿਕਸ ਹੋਏ ਹੁੰਦੇ ਆ। ਪੰਜਾਬ ਹਰ ਹਰ ਵਾਰੀ ਥੱਲੇ ਰਹਿ ਜਾਂਦਾ, ਅੱਜ ਫੇਰ ਮੈਚ ਹੈਗਾ ਪੰਜਾਬ ਦਾ। ਪਿਛਲਾ ਮੈਚ ਪੰਜਾਬ ਦੋ ਸਕੋਰਾਂ ਨਾਲ ਹਾਰ ਗਿਆ ਵਾ ਤੇ ਅੱਜ ਵੇਖੋ ਕਿਹੜੀ ਪੂਰੀ ਪੈਂਦੀ।
ਹੂੰ।
ਕੀ ਆ?
ਅਮਲ ਜਿਹਾ ਟੁੱਟਣ ਡਿਆ।
ਕਾਹਦਾ?
ਚਾਹ ਦਾ।
ਮੈਂ ਆਖਣੀ ਪੈਗ ਦਾ ਯਾਰ, ਮੇਰੇ ਵਾਸਤੇ ਪੈਗ ਹੋਈ ਹੈ ਚਾਹ ਹੀ ਆ।
ਹਾਂ, ਅੱਜ ਸਵੇਰ ਦੀ ਨੀ ਸੱਚੀ ਪੀਤੀ।
ਚਲੋ ਕੋਈ ਨਹੀਂ, ਪੀ ਲੈਂਦੇ। ਉੱਦਾਂ ਇਹ ਆ ਵੀ ਮੈਨੂੰ ਇਹ ਵੀ ਮੈਂ ਵੀ ਪ੍ਰਸ਼ਾਦਾ ਭਾਵੇਂ ਮੁੱਕ ਗਿਆ, ਫਿਰ ਵੀ ਉਹਨਾਂ ਸਾਨੂੰ ਛਕਾਤਾ ਉੱਥੇ ਆਪਣੇ ਜਠੇਰੀ।
ਹੂੰ ਹੂੰ।
ਹਾਂ, ਤੇ ਹੁਣ ਕਈ ਜਣੇ ਮਠਾਰੂ ਹੈਗੇ ਨੇ, ਮੈਨੂੰ ਕਮੈਂਟ ਕਰਦੇ ਨੇ, ਵੀਰ ਜੀ ਆਪਣੇ ਜਠੇਰੇ ਕਿੱਥੇ ਆ, ਤੁਸੀਂ ਬਟਾਲੇ ਆਉਣਾ ਹੈ, ਬਟਾਲੇ ਤੋਂ ਪੁੱਛ ਲੈਣਾ ਹੈ। ਭੁੱਲਰੀ ਪਿੰਡ, ਭੁੱਲਰੀ ਭੁੱਲਰੀ ਠੀਕ ਆ, ਗੁਰੂ ਨਾਨਕ ਸਕੂਲ ਦੇ ਨਾਲ ਸੜਕ ਮੁੜਦੀ, ਗੁਰੂ ਨਾਨਕ ਸਕੂਲ ਦੇ ਨਾਲ ਹੀ ਸੜਕ ਮੁੜਦੀ ਆ, ਉੱਧਰੋਂ ਦੀ ਜਾਣਾ ਉਹ ਵੀ ਠੀਕ ਆ, ਨਹੀਂ ਤੇ ਗੁਰਦਾਸਪੁਰ ਬਾਈਪਾਸ ਤੋਂ ਵੀ ਜਾ ਵੜੀਦਾ ਆ। ਤੇ ਆਪਣਾ ਸਾਧਨ ਹੋਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਉੱਧਰ ਬੱਸ ਬੁੱਸ ਕੋਈ ਨਹੀਂ ਜੇ ਜਾਂਦੀ, ਜੇ ਕੋਈ ਦੂਰ ਦਾ ਪਤਾ, ਨੇੜੇ ਵਾਲਿਆਂ ਨੂੰ ਤਾਂ ਪਤਾ ਹੀ ਆ। ਜਿਹੜਾ ਕੋਈ ਦੂਰ ਦਾ ਮੇਰਾ ਕੋਈ vlog ਦੇਖਦਾ ਤੇ ਬੱਸ ਕੋਈ ਨਹੀਂ ਜੀ ਜਾਂਦੀ ਇੱਥੋਂ, ਆਪਣਾ ਸਾਧਨ ਕਿਤੇ ਕਿਤੇ ਮੰਨ ਲਓ ਦੂਰ ਦਾ ਕੋਈ ਰਿਸ਼ਤੇਦਾਰ ਇੱਥੇ ਤੁਹਾਡਾ ਹੈਗਾ ਬਟਾਲੇ 'ਚ, ਉਹਨਾਂ ਕੋਲ, ਉਸ ਤੋਂ ਬਾਅਦ ਉਹਨਾਂ ਦਾ ਬਾਈਕ ਲਓ ਤੇ ਫਿਰ ਜਾ ਸਕਦੇ, ਨਹੀਂ ਤੇ
ਮੁਕੇਰੀਆਂ ਤੋਂ ਆ ਜਾਂਦੀ, ਮੇਰੀ ਭੂਆ ਦੇ ਨਹੁੰ ਪੁੱਤ ਆ ਜਾਂਦੇ।
ਹਾਂ, ਨਹੀਂ ਤੇ ਫਿਰ ਸਪੈਸ਼ਲ ਤੁਹਾਨੂੰ ਗੱਡੀ ਕਰਕੇ ਜਾਣਾ ਪਏਗਾ ਉੱਥੇ। ਗੱਡੀ ਵੀ ਚੱਲ ਜਾਂਦੀ ਬੜੇ ਅਰਮਾਨ ਨਾਲ, ਕੋਈ ਮੁਸ਼ਕਲ ਨਹੀਂ, ਗੱਡੀ ਲੱਗ ਵੀ ਜਾਂਦੀ ਉੱਥੇ। ਤੇ ਉੱਥੇ ਸੇਵਾਦਾਰ ਦਾ ਨੰਬਰ ਲਿਖਿਆ ਵਾ, ਤੁਸੀਂ ਫੋਨ ਕਰ ਸਕਦੇ ਹੋ ਮੌਕੇ 'ਤੇ। ਤੇ ਉਹ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ।
ਮੇਰੇ ਭੂਆ ਦੇ ਨੂੰਹ ਪੁੱਤ ਆ ਜਾਂਦੇ, ਉਹ ਵੀ ਮਠਾਰੂਆਂ ਚ ਵਿਆਹੀ ਹੈ ਨਾ ਮੇਰੀ ਭੂਆ ਵੀ।
ਕੌਣ?
ਵੱਡੀ ਭੂਆ ਮੇਰੀ, ਉਹ ਚਲ ਆਪ ਤੇ ਹੈ ਨਹੀਂ ਹੈ ਭੂਆ ਫੁੱਫੜ ਦੋਵੇਂ, ਉਹਨਾਂ ਦੇ ਨੂੰਹ ਪੁੱਤ ਆ ਜਾਂਦੇ ਇੱਥੇ, ਕਈ ਵਾਰ ਆਏ ਵੇਖੇ ਮੈਂ।
ਹੂੰ ਹੂੰ ਉਹ ਕਿੱਥੇ ਰਹਿੰਦੇ?
ਦਸੂ ਮੁਕੇਰੀਆਂ।
ਮ- ਮੁਕੇਰੀਆਂ, ਦਸੂਆ ਮੁਕੇਰੀਆਂ।
ਹਾਂ ਹਾਂ, ਉੱਥੋਂ ਆਉਂਦੇ ਆ ਐਡੀ ਦੂਰੋਂ।
ਅੱਛਾ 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 ਅੱਛਾ। ਡੈਡੀ ਜੀ ਹੁਣੀ ਪੁੱਛ ਕੇ ਤੇ ਆਏ ਆ ਵੀ, ਤੇ ਉਹ ਵੀ ਵੀਰ ਗਾੜੀਆਂ ਕਹਿੰਦਾ ਵੀ ਮੈਂ ਜਿੱਥੋਂ ਮੈਂ ਗਾੜੀ ਮਤਲਬ ਵੀਜ਼ਾ ਵਗੈਰਾ ਜਿੱਦਾਂ ਵੀ ਜਾਣਾ ਆ ਤੇ ਉਹਨਾਂ ਨੂੰ ਪੁੱਛ ਕੇ ਤੇ ਫਿਰ ਤੁਹਾਨੂੰ ਮੈਂ ਦੱਸਾਂਗਾ। ਤੇ ਕੰਮ ਤੇ ਇਹਦਾ ਮਤਲਬ ਵੀ ਹੁਣ ਰੁਕ ਗਿਆ, ਸ਼ਾਇਦ ਕੱਲ੍ਹ ਨੂੰ ਦੱਸੂ ਜਾਂ ਪਰਸੋਂ ਨੂੰ, ਇੱਕ ਦੋ ਦਿਨ ਤੱਕ ਪਤਾ ਲੱਗ ਜੂਗਾ ਵੀ ਆਪਾਂ ਜਾਣਾ ਜਾਂ ਨਹੀਂ ਜਾਣਾ। ਡੈਡੀ ਦਾ ਤੇ ਪੱਕਾ ਨਾ, ਡੈਡੀ ਤੇ ਜਾਣਗੇ ਹੀ ਜਾਣਗੇ। ਤੇ ਬਾਕੀ ਮੈਂ ਕਿਹਾ ਜੇ ਹੋ ਸਕਦਾ ਸਾਡਾ ਸਾਰੇ ਪਰਿਵਾਰ ਦਾ ਬਣ ਜੇ ਤੇ ਜ਼ਿਆਦਾ ਵਧੀਆ ਗੱਲ ਹੈ। ਓਏ ਤੁਰੀ ਆਉਂਦੀ, ਉੱਠ ਖਲੋਤੀ ਲੈ, ਉੱਠ ਖਲੋਤੀ, ਉੱਠ ਖਲੋਤੀ, ਜਾਗ ਆ ਗਈ ਆ ਪੁੱਤ ਨੂੰ। ਆ ਜਾਓ, ਆ ਮੇਰੀ ਧੀ, ਮੇਰੇ ਕੋ ਆ। ਭੂਆ ਲੱਗੀ ਵੀਡੀਓ ਕਾਲ ਕਰਨ ਤੇ ਉਹਦੇ ਭੂਆ ਦੀ ਫਰੋਕ ਪਾਈ ਆ ਜਿਹੜੀ ਭੂਆ ਨੇ ਲੈ ਕੇ ਦਿੱਤੀ ਸੀ। ਹੈ ਆਇਓ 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 ਆਇਓ, ਆ ਵੇ ਵੇ ਸਤਨ ਆ ਤੇਰੀ ਆ ਤੇਰੀ ਸ਼ੈਤਾਨੀਆਂ ਕਰਦਾ, ਸ਼ੈਤਾਨੀਆਂ ਕਰਦਾ ਪੁੱਤ ਮੇਰਾ। ਸਤਿ ਸ਼੍ਰੀ ਅਕਾਲ ਕੀਤੀ ਸਾਰਿਆਂ ਨੂੰ? ਚਲੋ ਸਤਿ ਸ਼੍ਰੀ ਅਕਾਲ ਕਰ ਦੋ ਇੱਧਰ, ਸਤਿ ਸ਼੍ਰੀ ਅਕਾਲ ਕਰ ਦੋ। ਇੱਧਰ ਨੂੰ ਵੇਖ ਕੇ ਕਰੋ ਨਾ, ਇੱਧਰ ਨੂੰ ਵੇਖ ਕੇ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ। ਅੱਖਾਂ ਕਿੱਥੇ? ਅੱਖਾਂ ਅੱਖਾਂ ਕਿੱਥੇ ਆ? ਪਾਰੀ ਕਰ ਦੋ ਪਾਪਾ ਦੀ, ਪਾਪਾ ਦੇ ਪਾਰੀ ਕਰ ਦੋ। ਲੈ ਵੀ ਲਵਲੀ ਹੋਣੀ ਆਏ, ਬੜੇ ਚਿਰ ਦਾ ਡੀਕ ਡੀਕ ਕੇ ਬੁੱਢੇ ਹੋ ਗਏ ਯਾਰ। ਕੀ ਹਾਲ ਜੀ?
ਠੀਕ ਠਾਕ ਹੋਰ ਭਾਈ?
ਕੀ ਹਾਲ ਜੀ ਭਾਜੀ? ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਕੀ ਹਾਲ ਲਵਲੀ? ਠੀਕ ਠਾਕ। ਫੇਰ ਰਾਜੂ ਕਿਤੇ ਗਏ ਵਿਸਾਖੀ ਤੇ ਕਿ ਨਹੀਂ ਅੱਜ?
ਹੂੰ ਅਸੀਂ ਕੱਲ੍ਹ ਹੀ ਹੋਏ ਵਿਸਾਖੀ ਦੇ, ਕੱਲ੍ਹ ਹੀ ਦਰਬਾਰ ਸਾਹਿਬ ਚੱਲ ਗਏ ਰਾਤੋਂ ਰਾਤੀ।
ਵਿਸਾਖੀ ਤੇ ਗਏ ਕਿਤੇ? ਹੈਂ? ਅੱਛਾ ਅੱਛਾ, ਕੱਲ ਗਏ ਸੀਗੇ? ਅੱਛਾ, ਦੋਵੇਂ ਜੀ?
ਆਹ ਯਕਦਮ ਹੀ ਪ੍ਰੋਗਰਾਮ ਬਣ ਗਿਆ ਫਿਰ।
ਅੱਛਾ ਅੱਛਾ ਅੱਛਾ, ਵਧੀਆ ਵਧੀਆ ਵਧੀਆ। ਕਿੱਦਾਂ ਦਰਸ਼ਨ ਹੋ ਗਏ ਅੰਦਰੋਂ, ਮੱਥਾ ਟੇਕ ਕੇ ਆਏ ਕਿ ਨਹੀਂ, ਕਿ ਪਰਕਰਮਾ ਕੀਤੀ?
ਆਹ ਅੰਦਰ ਉਸ ਟਾਈਮ ਬੰਦ ਸੀ ਦਰਬਾਰ ਸਾਹਿਬ। ਪਰਿਕਰਮਾ ਦੇ ਬਾਹਰ ਹੀ ਉੱਥੇ ਅਕਾਲ ਤਖਤ ਸਾਹਿਬ ਦਰਸ਼ਨ ਮੇਲੇ ਕਰ ਲਏ।
ਅੱਛਾ ਅੱਛਾ, ਠੀਕ ਠੀਕ, ਚੱਲ ਵਧੀਆ ਵਧੀਆ ਵਧੀਆ।
ਨਾਲੇ ਬਾਬਾ ਸ਼ਹੀਦਾਂ ਵਾਲੇ ਗਏ ਫਿਰ ਉਧਰ।
ਕਿੱਦਾਂ ਸੰਗਤ ਕਿੰਨੀ ਕੀ, ਸੰਗਤ ਕਿੰਨੀ ਕੀ?
ਸੰਗਤ ਤੇ ਕਾਫੀ ਹੋਣਾ।
ਆਹੋ ਉਹ ਤਾਂ ਗੱਲ ਹੈ।
ਅਸੀਂ ਟਾਈਮ ਨਾਲ ਚੱਲ ਗਏ ਸਵੇਰੇ।
ਅੱਛਾ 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 ਅੱਛਾ, ਕੈਚ ਹੋ ਗਿਆ ਯਾਰ, ਛੱਕਾ ਸੁੱਟਤਾ ਈ ਸ਼ੇਰ ਨੇ।
ਪੰਜੇ ਥਾਈਂ ਇਸ਼ਨਾਨ ਕਰ ਆਏ।
ਹੋ ਗਿਆ।
ਲਵਲੀ ਕਹਿੰਦੀ ਭਾਜੀ ਤੁਸੀਂ ਨਹੀਂ ਆਉਂਦੇ, ਤੇ ਮੈਂ ਲਵਲੀ ਨੂੰ ਕਹਿਣ ਡਿਆ ਵੀ ਲਵਲੀ ਤੂੰ ਮੇਰੇ ਅੱਖਾਂ ਸਾਹਮਣੇ ਕਿੰਨੇ ਚਿਰਾਂ ਬਾਅਦ ਆਈ ਹੈ।
ਮੈਂ ਆਈ ਸੀ, ਤੁਸੀਂ ਘਰ ਨਹੀਂ ਗਏ ਸੀ।
ਅੱਛਾ ਅੱਛਾ, ਫੇਰ ਠੀਕ ਆ, ਮੈਂ ਦੱਸਣ ਦੀ ਓਦਾਂ।
ਕਿੱਦਣ ਆਏ ਆਪਾਂ? ਪਰਸੋਂ ਆਏ। ਹਾਂ, ਪਰਸੋਂ ਆਏ ਸੀ।
ਹਾਂ।
ਜਿੱਦਾਂ ਡਾਕਟਰ ਬਾਰੇ ਦੱਸਿਆ।
ਇੰਨੇ ਵਿੱਚੇ ਆਪਣਾ। ਹਾਂ, ਇਹ ਤੁਸੀਂ ਨਹੀਂ ਘਰੇ ਹੈਗੇ।
ਤੇ ਜਦੋਂ ਆਪਾਂ Pakistan ਜਾਣਾ ਹੋਇਆ ਤੇ ਤੁਹਾਨੂੰ ਮੈਂ ਇੱਕ ਦੋ ਦਿਨ ਦੇ ਵਿੱਚ ਵਿੱਚ ਦੱਸ ਦਵਾਂਗਾ। ਅਜੇ ਪੱਕਾ ਮਤਲਬ ਅਜੇ ਪਤਾ ਨਹੀਂ ਲੱਗਾ ਵੀ, ਤੇ ਜਦੋਂ ਪਤਾ ਲੱਗਦਾ ਤੁਹਾਨੂੰ ਮੈਂ ਜ਼ਰੂਰ ਦੱਸ ਦਵਾਂਗਾ ਵੀ ਆਪਾਂ ਕਦੋਂ ਜਾਣਾ Pakistan. ਲੈ ਪੰਜਾਬ ਅੱਜ ਫੇਰ ਹਾਰ ਗਿਆ ਈ। ਪੰਜਾਬ ਦਾ ਬੰਦਾ ਹੀ ਹਾਰਿਆ ਅੱਜ ਵੀ। ਉੱਦਾਂ ਵੀ ਜਿੱਤ ਜਾਣਾ ਸੀ, ਪਰ ਲਾਸਟ ਤੇ ਆਣ ਕੇ ਕੰਮ ਫੇਰ ਹਾਰ ਗਿਆ। ਜਿੱਦਾਂ ਪਿਛਲਾ ਮੈਚ ਨਹੀਂ ਹਾਰ ਗਿਆ, ਉੱਦਾਂ ਅੱਜ ਫੇਰ ਹਾਰ ਗਿਆ। ਤੇ ਜੇ ਅੱਜ ਦਾ vlog ਇਹ ਵਾਲਾ ਤੁਹਾਨੂੰ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।